LakhDataDaAsar, ਜਿਸ ਨੇ ਕੀਤਾ, ਉਸ ਦੇ ਘਰ ਧਨ ਹੀ ਧਨ ਆਇਆ। ਹੇ ਸਤਿਗੁਰੂ ਦੀ ਕਿਰਪਾ ਨਾਲ ਇਹ ਬਚਨ ਤੇਰੇ ਹਿਰਦੇ ਵਿੱਚ ਉਤਰਨ। ਜਿਸ ਮਨੁੱਖ ਦੇ ਅੰਦਰ ਸੱਚੀ ਨੀਅਤ, ਸਾਫ਼ ਦਿਲ ਤੇ ਭਰੋਸੇ ਦੀ ਜੋਤ ਜਗਦੀ ਹੈ, ਉਸ ਦੇ ਜੀਵਨ ਵਿੱਚ ਲੱਖ ਦਾਤਾ ਦਾ ਅਸਰ ਆਪਣੇ ਆਪ ਪ੍ਰਗਟ ਹੋ ਜਾਂਦਾ ਹੈ। ਧਨ ਕਦੇ ਮਿਹਨਤ ਤੋਂ ਨਹੀਂ ਆਉਂਦਾ, ਧਨ ਆਉਂਦਾ ਹੈ ਰੱਬ ਦੀ ਰਜ਼ਾ ਨਾਲ। ਮਿਹਨਤ ਸਾਧਨ ਹੈ, ਪਰ ਕਿਰਪਾ ਕਾਰਨ ਹੈ। ਜਿਹੜਾ ਇਹ ਭੇਦ ਸਮਝ ਲੈਂਦਾ ਹੈ, ਉਹ ਕਦੇ ਘਬਰਾਉਂਦਾ ਨਹੀਂ। ਲੱਖ ਦਾਤਾ ਕਿਸੇ ਮੰਦਰ ਜਾਂ ਦਰਬਾਰ ਦਾ ਨਾਮ ਨਹੀਂ, ਇਹ ਇੱਕ ਅਸਰ ਹੈ, ਇੱਕ ਤਾਕਤ ਹੈ ਜੋ ਵਿਸ਼ਵਾਸ ਨਾਲ ਜੁੜੀ ਹੈ। ਜਿੱਥੇ ਵਿਸ਼ਵਾਸ ਪੱਕਾ ਹੈ, ਉੱਥੇ ਕਿਰਪਾ ਅਡੋਲ ਰਹਿੰਦੀ ਹੈ। ਹੇ ਮਨੁੱਖ, ਤੂੰ ਰੋਜ਼ੀ ਲਈ ਭਟਕਦਾ ਹੈ, ਪਰ ਕੀ ਤੂੰ ਕਦੇ ਆਪਣੇ ਮਨ ਦੀ ਰੋਜ਼ੀ ਲਈ ਸੋਚਿਆ ਹੈ? ਜੇ ਮਨ ਭੁੱਖਾ ਹੈ ਤਾਂ ਧਨ ਵੀ ਸੁੱਖ ਨਹੀਂ ਦੇ ਸਕਦਾ। ਮਨ ਨੂੰ ਰੱਬ ਦੀ ਯਾਦ ਨਾਲ ਭਰ ਦੇ, ਫਿਰ ਵੇਖ ਕਿਵੇਂ ਲੱਖ ਦਾਤਾ ਤੇਰੇ ਦਰ ਤੇ ਖੁਦ ਆਉਂਦਾ ਹੈ। ਜਦ ਤੂੰ ਸਵੇਰੇ ਉੱਠ ਕੇ ਪਹਿਲਾ ਬਚਨ ਕਹੇਂਗਾ, ਹੇ ਲੱਖ ਦਾਤਾ, ਅੱਜ ਦਾ ਦਿਨ ਤੇਰੀ ਕਿਰਪਾ ਨਾਲ ਚੰਗਾ ਹੋਵੇ, ਤਾਂ ਤੇਰਾ ਦਿਨ ਸੱਚਮੁੱਚ ਚੰਗਾ ਹੋਵੇਗਾ। ਜਿਸ ਘਰ ਵਿੱਚ ਸਵੇਰੇ ਨਾਮ ਜਪਿਆ ਜਾਂਦਾ ਹੈ, ਉਸ ਘਰ ਵਿੱਚ ਕਦੇ ਕਮੀ ਨਹੀਂ ਰਹਿੰਦੀ। ਕਮੀ ਸਿਰਫ ਉੱਥੇ ਆਉਂਦੀ ਹੈ ਜਿੱਥੇ ਰੱਬ ਦਾ ਨਾਮ ਛੱਡ ਦਿੱਤਾ ਜਾਂਦਾ ਹੈ। ਯਾਦ ਰੱਖੋ, ਧਨ ਸਿਰਫ ਨੋਟਾਂ ਦਾ ਨਾਮ ਨਹੀਂ, ਧਨ ਉਹ ਸੁੱਖ ਹੈ ਜੋ ਮਨ ਵਿੱਚ ਵਸਦਾ ਹੈ। ਜੇ ਮਨ ਸ਼ਾਂਤ ਹੈ, ਤਾਂ ਗਰੀਬੀ ਵੀ ਰਾਜ ਲੱਗਦੀ ਹੈ। ਜੇ ਮਨ ਬੇਚੈਨ ਹੈ, ਤਾਂ ਮਹਿਲਾਂ ਵਿੱਚ ਵੀ ਕਮੀ ਮਹਿਸੂਸ ਹੁੰਦੀ ਹੈ। ਲੱਖ ਦਾਤਾ ਦਾ ਅਸਰ ਉਹ ਸਮੇਂ ਆਉਂਦਾ ਹੈ ਜਦ ਤੂੰ ਰੱਬ ਤੇ ਨਿਰਭਰ ਹੋ ਜਾਂਦਾ ਹੈ, ਜਦ ਤੂੰ ਹਰ ਕੰਮ ਤੋਂ ਪਹਿਲਾਂ ਉਸ ਦਾ ਨਾਮ ਲੈਂਦਾ ਹੈ। ਰੱਬ ਕਦੇ ਕਿਸੇ ਦੀ ਮਿਹਨਤ ਵਿਅਰਥ ਨਹੀਂ ਜਾਣ ਦਿੰਦਾ। ਪਰ ਯਾਦ ਰੱਖ, ਸਿਰਫ ਮਿਹਨਤ ਨਾਲ ਨਹੀਂ, ਸੱਚਾਈ ਨਾਲ। ਜੇ ਮਨੁੱਖ ਦਿਲੋਂ ਸੱਚਾ ਹੋਵੇ, ਉਹਦੀ ਹਾਰ ਵੀ ਜਿੱਤ ਬਣ ਜਾਂਦੀ ਹੈ। ਲੱਖ ਦਾਤਾ ਉਹ ਹੈ ਜੋ ਤੇਰੇ ਹਰ ਸੁਚੱਜੇ ਕਿਰਿਆ ਵਿੱਚ ਵਸਦਾ ਹੈ। ਜਦ ਤੂੰ ਕਿਸੇ ਭੁੱਖੇ ਨੂੰ ਖਾਣਾ ਦਿੰਦਾ ਹੈ, ਜਦ ਤੂੰ ਕਿਸੇ ਰੋਂਦੇ ਨੂੰ ਹੌਸਲਾ ਦਿੰਦਾ ਹੈ, ਉਸ ਸਮੇਂ ਲੱਖ ਦਾਤਾ ਤੇਰੇ ਰਾਹੀਂ ਕੰਮ ਕਰ ਰਿਹਾ ਹੁੰਦਾ ਹੈ। ਸੁਣ ਮਨੁੱਖਾ, ਕਦੇ ਇਹ ਨਾ ਸੋਚ ਕਿ ਮੇਰੇ ਕੋਲ ਕੁਝ ਨਹੀਂ, ਮੈਂ ਕੀ ਦੇਵਾਂ। ਤੂੰ ਪਿਆਰ ਦੇ ਦੇਖ, ਰੱਬ ਧਨ ਦੇਵੇਗਾ। ਤੂੰ ਸੇਵਾ ਕਰ ਦੇਖ, ਰੱਬ ਬਰਕਤ ਦੇਵੇਗਾ। ਤੂੰ ਸ਼ੁਕਰ ਕਰ ਦੇਖ, ਰੱਬ ਕਿਰਪਾ ਵਧਾ ਦੇਵੇਗਾ। ਜਿਸ ਮਨੁੱਖ ਨੇ ਸ਼ੁਕਰ ਕਰਨਾ ਸਿੱਖ ਲਿਆ, ਉਹਦੇ ਘਰ ਕਦੇ ਕਮੀ ਨਹੀਂ ਰਹਿੰਦੀ। ਸ਼ੁਕਰ ਦੀ ਧੁਨੀ ਹੀ ਲੱਖ ਦਾਤਾ ਦਾ ਅਸਲੀ ਮੰਤਰ ਹੈ। ਕਿਸੇ ਚੀਜ਼ ਤੋਂ ਵੱਧ ਜਿਸ ਨੇ ਰੱਬ ਦਾ ਨਾਮ ਲਿਆ, ਉਸ ਦੇ ਘਰ ਧਨ ਹੀ ਧਨ ਆਇਆ।
ਜਿਸ ਨੇ ਸੱਚ ਨਾਲ ਪਿਆਰ ਕੀਤਾ, ਉਸ ਦੇ ਜੀਵਨ ਵਿੱਚ ਸੁੱਖ ਸਮਾਇਆ। ਹੁਣ ਤੂੰ ਆਪਣੇ ਜੀਵਨ ਵਿੱਚ ਇੱਕ ਆਦਤ ਪੈਦਾ ਕਰ। ਰੋਜ਼ ਸਵੇਰੇ ਉੱਠ ਕੇ ਆਪਣੇ ਦੋਵੇਂ ਹੱਥ ਜੋੜ ਤੇ ਕਹੇ, ਹੇ ਦਾਤਾ, ਅੱਜ ਮੈਨੂੰ ਸੱਚੇ ਕਰਮ ਕਰਨ ਦੀ ਸਮਝ ਦੇ। ਇਹ ਬਚਨ ਤੇਰੇ ਮਨ ਵਿੱਚ ਸ਼ਕਤੀ ਪੈਦਾ ਕਰਨਗੇ। ਰੱਬ ਦੀ ਕਿਰਪਾ ਨਾਲ ਹਰ ਰੁਕਿਆ ਕੰਮ ਚੱਲ ਪਵੇਗਾ। ਤੂੰ ਜੋ ਵੀ ਕਰੇਂਗਾ, ਉਹ ਵਿੱਚ ਬਰਕਤ ਹੋਵੇਗੀ। ਜਿਸ ਨੇ ਇਹ ਬਚਨ ਵਿਸ਼ਵਾਸ ਨਾਲ ਸਵੀਕਾਰ ਕੀਤੇ, ਉਸ ਦੇ ਜੀਵਨ ਵਿੱਚ ਧਨ, ਸੁੱਖ, ਸ਼ਾਂਤੀ ਤੇ ਆਨੰਦ ਦਾ ਦਰਿਆ ਵਹਿਣ ਲੱਗਾ। ਹੇ ਮਨੁੱਖ, ਇਹ ਸੰਸਾਰ ਇੱਕ ਮੈਦਾਨ ਹੈ, ਜਿੱਥੇ ਹਰ ਮਨੁੱਖ ਆਪਣੇ ਕਰਮਾਂ ਨਾਲ ਆਪਣਾ ਭਾਗ ਲਿਖਦਾ ਹੈ। ਜਿਸ ਨੇ ਸੱਚੇ ਮਨ ਨਾਲ ਕਰਮ ਕੀਤਾ, ਉਸ ਦੇ ਹਿਸਾਬ ਵਿੱਚ ਬਰਕਤ ਜੁੜੀ, ਜਿਸ ਨੇ ਧੋਖਾ ਕੀਤਾ, ਉਸ ਦੇ ਹਿਸਾਬ ਵਿੱਚ ਘਾਟਾ ਆਇਆ। ਇਹ ਲੱਖ ਦਾਤਾ ਦਾ ਕਾਨੂੰਨ ਹੈ, ਤੂੰ ਜਿਹੋ ਜਿਹਾ ਬੀਜ ਬੋਵੇਂਗਾ, ਉਹੋ ਜਿਹਾ ਫਲ ਖਾਏਂਗਾ। ਪਰ ਜਦ ਤੂੰ ਰੱਬ ਦਾ ਨਾਮ ਜਪ ਕੇ ਬੀਜ ਬੋਵੇਂਗਾ, ਤਾਂ ਧਰਤੀ ਵੀ ਅਸੀਸਾਂ ਨਾਲ ਫਲ ਦੇਵੇਗੀ। ਹੇ ਮਨੁੱਖ, ਤੂੰ ਪੈਸੇ ਲਈ ਹਰ ਪਾਸੇ ਦੌੜਦਾ ਹੈ, ਪਰ ਕੀ ਕਦੇ ਤੂੰ ਸੋਚਿਆ ਕਿ ਪੈਸਾ ਤੇਰੇ ਅੰਦਰੋਂ ਹੀ ਉਗਦਾ ਹੈ? ਜਦ ਤੂੰ ਆਪਣੀ ਨੀਅਤ ਸਾਫ਼ ਕਰ ਲੈਂਦਾ ਹੈ, ਜਦ ਤੂੰ ਲੋਕਾਂ ਦੇ ਸੁੱਖ ਵਿੱਚ ਆਪਣਾ ਸੁੱਖ ਲੱਭਦਾ ਹੈ, ਤਦ ਲੱਖ ਦਾਤਾ ਤੇਰੇ ਪਿੱਛੇ ਆਉਂਦਾ ਹੈ। ਯਾਦ ਰੱਖੋ, ਰੱਬ ਕਦੇ ਕਿਸੇ ਦਾ ਹੱਕ ਖਾਣ ਵਾਲੇ ਨੂੰ ਬਰਕਤ ਨਹੀਂ ਦਿੰਦਾ। ਪਰ ਜੋ ਸੱਚੇ ਦਿਲ ਨਾਲ ਕਿਸੇ ਦਾ ਭਲਾ ਚਾਹੇ, ਉਸ ਦੀ ਝੋਲੀ ਆਪ ਭਰ ਦਿੰਦਾ ਹੈ। LakhDataDaAsar ਉਹਨਾਂ ਘਰਾਂ ਵਿੱਚ ਆਉਂਦਾ ਹੈ ਜਿੱਥੇ ਨਿੰਦਿਆ ਨਹੀਂ ਹੁੰਦੀ, ਦਇਆ ਹੁੰਦੀ ਹੈ, ਸੇਵਾ ਹੁੰਦੀ ਹੈ ਤੇ ਸ਼ੁਕਰ ਹੁੰਦਾ ਹੈ। ਜੇ ਤੂੰ ਚਾਹੁੰਦਾ ਹੈ ਕਿ ਤੇਰੇ ਘਰ ਵਿੱਚ ਧਨ ਆਵੇ, ਤਾਂ ਪਹਿਲਾਂ ਆਪਣੇ ਮਨ ਵਿੱਚ ਸਾਫ਼ ਸੁਭਾਅ ਪੈਦਾ ਕਰ। ਮਨ ਦੀ ਗੰਦਗੀ ਹੀ ਸਭ ਤੋਂ ਵੱਡੀ ਗਰੀਬੀ ਹੈ। ਜਦ ਮਨ ਸਾਫ਼ ਹੋ ਜਾਵੇ, ਤਾਂ ਲੱਖ ਦਾਤਾ ਆਪ ਰਾਹ ਬਣਾਉਂਦਾ ਹੈ। ਜਿਸ ਘਰ ਦੇ ਦਰਵਾਜ਼ੇ ਤੇ ਸ਼ਾਮ ਨੂੰ ਦੀਵਾ ਜਲਦਾ ਹੈ, ਜਿਸ ਘਰ ਵਿੱਚ ਮਾਂ ਪਿਓ ਦੇ ਪੈਰ ਛੋਹੇ ਜਾਂਦੇ ਹਨ, ਜਿਸ ਘਰ ਵਿੱਚ ਕਿਸੇ ਭੁੱਖੇ ਨੂੰ ਖਾਣਾ ਮਿਲਦਾ ਹੈ, ਉਹ ਘਰ ਆਪ ਹੀ ਮੰਦਰ ਬਣ ਜਾਂਦਾ ਹੈ। LakhDataDaAsar ਕਿਸੇ ਪੱਥਰ ਦੀ ਮੂਰਤੀ ਨਾਲ ਨਹੀਂ, ਤੇਰੇ ਕਰਮਾਂ ਨਾਲ ਜੁੜਿਆ ਹੈ। ਜੇ ਕਰਮ ਚੰਗੇ ਹੋਣ, ਤਾਂ ਕਿਸਮਤ ਵੀ ਝੁਕ ਜਾਂਦੀ ਹੈ। ਰੋਜ਼ ਸਵੇਰੇ ਉੱਠ ਕੇ ਇਹ ਤਿੰਨ ਬਚਨ ਆਪਣੇ ਆਪ ਨਾਲ ਕਹੋ। ਇੱਕ, ਮੈਂ ਸੱਚਾ ਰਹਾਂਗਾ। ਦੋ, ਮੈਂ ਕਿਸੇ ਦਾ ਬੁਰਾ ਨਹੀਂ ਚਾਹਾਂਗਾ। ਤਿੰਨ, ਮੈਂ ਹਰ ਹਾਲਤ ਵਿੱਚ ਰੱਬ ਦਾ ਸ਼ੁਕਰ ਕਰਾਂਗਾ। ਇਹ ਤਿੰਨ ਬਚਨ ਹੀ ਲੱਖ ਦਾਤਾ ਦੇ ਮੰਤਰ ਹਨ। ਇਹ ਮਨ ਵਿੱਚ ਉਤਰ ਜਾਣ, ਤਾਂ ਤੂੰ ਰੋਜ਼ਾਨਾ ਕਿਰਪਾ ਦੇ ਦਰਸ਼ਨ ਕਰੇਂਗਾ। ਜਿਹੜੇ ਮਨੁੱਖ ਨੇ ਲਾਲਚ ਛੱਡ ਦਿੱਤਾ, ਉਸ ਦੇ ਹੱਥ ਵਿੱਚ ਬਰਕਤ ਆ ਗਈ। ਜਿਹੜੇ ਨੇ ਈਰਖਾ ਛੱਡ ਦਿੱਤੀ, ਉਸ ਦੇ ਹਿਰਦੇ ਵਿੱਚ ਸ਼ਾਂਤੀ ਆ ਗਈ। ਜਿਹੜੇ ਨੇ ਨਾਮ ਜਪ ਲਿਆ, ਉਸ ਦੇ ਘਰ ਵਿੱਚ ਧਨ ਦੀ ਧਾਰਾ ਆ ਗਈ।
ਹੇ ਮਨੁੱਖ, ਤੂੰ ਕਈ ਵਾਰ ਕਹਿੰਦਾ ਹੈ, ਮੇਰੇ ਕੰਮ ਨਹੀਂ ਬਣਦੇ। ਪਰ ਕੀ ਤੂੰ ਕਦੇ ਇਹ ਸੋਚਿਆ ਕਿ ਤੂੰ ਆਪਣੀ ਨੀਅਤ ਸਾਫ਼ ਰੱਖੀ ਸੀ? ਜਦ ਤੂੰ ਕਰਮ ਕਰਦਾ ਹੈ ਬਿਨਾਂ ਕਿਸੇ ਧੋਖੇ ਦੇ, ਤਾਂ ਲੱਖ ਦਾਤਾ ਆਪ ਤੇਰੇ ਹੱਕ ਦਾ ਰਾਹ ਖੋਲ੍ਹ ਦਿੰਦਾ ਹੈ। ਰੱਬ ਕਦੇ ਦੇਰ ਕਰ ਸਕਦਾ ਹੈ, ਪਰ ਅੰਨ੍ਹਾ ਨਹੀਂ ਹੈ। ਉਹ ਵੇਖਦਾ ਹੈ, ਸਮਝਦਾ ਹੈ ਤੇ ਸਮੇਂ ਤੇ ਕਿਰਪਾ ਕਰਦਾ ਹੈ। ਜਦ ਤੇਰਾ ਵਿਸ਼ਵਾਸ ਡੋਲਦਾ ਹੈ, ਤਾਂ ਕਿਰਪਾ ਰੁਕਦੀ ਹੈ। ਜਦ ਵਿਸ਼ਵਾਸ ਪੱਕਾ ਹੋਵੇ, ਤਾਂ ਕਿਸਮਤ ਵੀ ਹਾਰ ਮੰਨ ਜਾਂਦੀ ਹੈ। ਇੱਕ ਗੱਲ ਆਪਣੇ ਮਨ ਵਿੱਚ ਬੈਠਾ ਲੈ, ਪੈਸਾ ਆਉਂਦਾ ਨਹੀਂ, ਬੁਲਾਇਆ ਜਾਂਦਾ ਹੈ। ਪਰ ਇਹ ਬੁਲਾਵਾ ਦਾਨ, ਸੇਵਾ ਤੇ ਸ਼ੁਕਰ ਨਾਲ ਹੁੰਦਾ ਹੈ। ਤੂੰ ਦੂਜਿਆਂ ਦੀ ਮਦਦ ਕਰ, ਰੱਬ ਤੇਰੀ ਮਦਦ ਕਰੇਗਾ। ਤੂੰ ਦਿਲੋਂ ਮੁਸਕਰਾ, ਰੱਬ ਤੇਰੇ ਚਿਹਰੇ ਤੇ ਨੂਰ ਪਾ ਦੇਵੇਗਾ। ਤੂੰ ਕਿਸੇ ਨੂੰ ਦਿਲਾਸਾ ਦੇ, ਰੱਬ ਤੇਰੇ ਘਰ ਵਿੱਚ ਆਰਾਮ ਪਾ ਦੇਵੇਗਾ। ਇਹ ਹੈ LakhDataDaAsar। ਨਾ ਕੋਈ ਜਾਦੂ, ਨਾ ਕੋਈ ਟੋਟਕਾ, ਸਿਰਫ ਸੱਚ, ਸੇਵਾ ਤੇ ਵਿਸ਼ਵਾਸ। ਜਿਸ ਨੇ ਇਹ ਤਿੰਨ ਚੀਜ਼ਾਂ ਅਪਣਾਈਆਂ, ਉਸ ਦੀ ਤਕਦੀਰ ਆਪ ਬਦਲ ਗਈ। ਰੱਬ ਦੀ ਰਜ਼ਾ ਉਸ ਤੇ ਹੋਈ ਤੇ ਧਨ, ਸੁੱਖ, ਸ਼ਾਂਤੀ ਉਸ ਦੇ ਜੀਵਨ ਵਿੱਚ ਆ ਗਏ। ਇਹੀ ਸੱਚਾ ਰਾਹ ਹੈ, ਇਹੀ LakhDataDaAsar ਹੈ। ਜਿਸ ਨੇ ਕੀਤਾ, ਉਸ ਦੇ ਘਰ ਧਨ ਹੀ ਧਨ ਆਇਆ।